ਪੰਜਾਬ ਦੇ ਨੌਜਵਾਨ ਲਗਾਤਾਰ ਨਸ਼ਿਆਂ ਦੀ ਲਪੇਟ ਵਿੱਚ ਆ ਰਹੇ ਨੇ। ਦੂਜੇ ਪਾਸੇ ਕਈ ਸਮਾਜ ਸੇਵੀ ਸੰਸਥਾਵਾਂ ਇਹਨਾਂ ਨਸ਼ਿਆਂ ਤੋਂ ਨੌਜਵਾਨਾਂ ਦੂਰ ਕਰਨ ਲਈ ਉਪਰਾਲੇ ਕਰ ਰਹੀਆਂ ਨੇ। ਇਸੇ ਕੜੀ ਵਿੱਚ ਪਠਾਨਕੋਟ 'ਚ ਇੱਕ ਸਾਈਕਲ ਰੈਲੀ ਕੀਤੀ ਗਈ, ਜਿਸ ਵਿੱਚ ਨੌਜਵਾਨਾਂ ਨੂੰ ਨਸ਼ਿਆਂ ਤੋਂ ਦੂਰ ਰਹਿਣ ਲਈ ਸੁਰੱਖਿਆ ਏਜੰਸੀਆਂ ਵੱਲੋਂ ਪ੍ਰੇਰਿਤ ਕੀਤਾ ਗਿਆ। ਇਸ ਮੌਕੇ ਸਾਈਕਲ ਰੈਲੀ ਵਿੱਚ ਕਈ ਲੋਕ ਹਾਜ਼ਰ ਰਹੇ ਤੇ ਉਹਨਾਂ ਨੇ ਕਿਹਾ ਕਿ ਸਾਨੂੰ ਆਪਣੇ ਬੱਚਿਆਂ ਨੂੰ ਖੇਡਾਂ ਵੱਲ ਉਤਸ਼ਾਹਿਤ ਕਰਨਾ ਚਾਹੀਦਾ ਹੈ ਤਾਂ ਜੋ ਨਸ਼ਿਆਂ ਤੋਂ ਦੂਰ ਰਹਿ ਸਕਣ।
15 ਮਾਰਚ ਨੂੰ ਇੱਕ ਪਠਾਨਕੋਟ ਪੁਲਿਸ ਵੱਲੋਂ ਸਾਈਕਲੋਥੌਨ ਕਰਾਈ ਜਾ ਰਹੀ ਹੈ, ਜਿਹਦੇ ਵਿੱਚ ਤਕਰੀਬਨ 550 ਦੇ ਕਰੀਬ ਸਾਈਕਲਿਸਟ ਜਿਹੜੇ ਪਾਰਟਿਸਿਪੇਟ ਕਰ ਰਹੇ ਆ। ਇਹ ਸਾਈਕਲੋਥੌਨ ਜਿਹੜੀ ਹੈਗੀ ਆ, ਡਰੱਗ ਅਵੇਅਰਨੈਸ ਦੇ ਉੱਤੇ ਆ। ਨਸ਼ਾ ਮੁਕਤ ਪੰਜਾਬ ਇਹਦਾ ਸਲੋਗਨ ਹੈ। ਇਹ ਇੱਥੋਂ ਚੱਲ ਕੇ ਪੂਰੇ ਸ਼ਹਿਰ ਦੇ ਵਿੱਚ ਦੀ ਘੁੰਮ ਕੇ ਲੁੰਬੀਨੀ ਸਟੇਡੀਅਮ ਟਰਮੀਨੇਟ ਕਰੇਗੀ ਔਰ ਦੋ ਜਗ੍ਹਾ ਇਹ ਖੜੀ ਹੋਏਗੀ, ਜਿੱਥੇ ਕਿ ਲੋਕਾਂ ਨੂੰ ਇਸ ਬਾਰੇ ਸੰਦੇਸ਼ ਦਿੱਤਾ ਜਾਏਗਾ ਕਿ ਸਿਹਤਮੰਦ ਜੀਵਨ ਕਿਵੇਂ ਬਤੀਤ ਕਰਨਾ। ਔਰ ਇਹ ਜਿਹੜੀ ਸਾਈਕਲਥੌਨ ਆ, ਇਹਦੇ ਅੱਜ ਦੇ ਜਿਹੜੇ ਮਹਿਮਾਨ ਪਹੁੰਚੇ, ਸੈਸ਼ਨ ਜੱਜ ਪਠਾਨਕੋਟ, deputy commissioner Pathankot, brigadier Choubey, air force, BSF ਔਰ ਆਰਮੀ ਦੇ ਜਿਹੜੇ ਹੈਗੇ ਆ ਕਮਾਂਡਿੰਗ ਆਫੀਸਰ ਲੈਵਲ ਦੇ ਅਫਸਰ ਨੇ। ਇਹਦੇ ਵਿੱਚ BSF, army, Punjab police, biking clubs, ਇਹ ਸਾਰੇ ਪਾਰਟਿਸਿਪੇਟ ਕਰ ਰਹੇ ਆ। Thank you.
ਅੱਜ ਐਸਐਸਪੀ ਸਾਹਿਬ ਤੇ ਡੀਸੀ ਸਾਹਿਬ ਦੀ ਰਹਿਨੁਮਾਈ ਦੇ ਅੰਦਰ ਜਿਹੜੀ ਕਿ ਇਹਨਾਂ ਨੇ ਨਸ਼ੇ ਨੂੰ ਨਾ, ਸੇ ਟੂ ਨੋ ਡਰੱਗਸ, ਇਹ ਇਸ ਵਿਸ਼ੇ ਤੇ ਸਾਈਕਲ ਰੈਲੀ ਕੀਤੀ। ਇੱਕ ਸ਼ਲਾਘਾਯੋਗ ਕਦਮ ਪ੍ਰਸ਼ਾਸਨ ਵੱਲੋਂ ਉਠਾਇਆ ਗਿਆ, ਜਿਸ ਦੇ ਵਿੱਚ ਉਹਨਾਂ ਨੇ ਮੈਸੇਜ ਦੇਣ ਦੀ ਕੋਸ਼ਿਸ਼ ਕੀਤੀ ਹੈ ਪੂਰੇ ਸ਼ਹਿਰ ਨੂੰ ਕਿ ਨਸ਼ਿਆਂ ਦੀ ਬਜਾਏ ਬੱਚਿਆਂ ਨੂੰ ਅਸੀਂ ਸਪੋਰਟਸ ਵਾਲੇ ਬੰਨੇ ਲੈ ਕੇ ਜਾਈਏ, ਤਾਂ ਕਿ ਅਸੀਂ ਆਪਣੇ ਸ਼ਹਿਰ ਨੂੰ, ਆਪਣੇ ਦੇਸ਼ ਨੂੰ ਤੇ ਆਪਣੇ ਪਰਿਵਾਰ ਨੂੰ ਸੁਰੱਖਿਅਤ ਰੱਖ ਸਕੀਏ, ਕਿਉਂਕਿ ਨਸ਼ਾ ਜਿਸ ਤਰੀਕੇ ਘਰ ਘਰ ਘੁਸ ਰਿਹਾ ਹੈ, ਉਹਦੇ ਤੋਂ ਬਚਣ ਦੇ ਇਹੀ ਇੱਕਮਾਤਰ ਉਪਾਅ ਹੈ ਕਿ ਅਸੀਂ ਆਪਣੇ ਬੱਚਿਆਂ ਨੂੰ ਸਪੋਰਟਸ ਵਾਲੇ ਬੰਨੇ ਪਾਈਏ। ਇਸ ਵਿਸ਼ੇ ਦੇ ਉੱਪਰ ਐਸਐਸਪੀ ਸਾਹਿਬ ਨੇ ਤੇ ਡੀਸੀ ਸਾਹਿਬ ਨੇ ਜਿਹੜਾ ਇੱਕ ਪਰਸਨਲੀ ਇਹ ਧਿਆਨ 'ਚ ਰੱਖ ਕੇ ਇਹ ਕਦਮ ਚੁੱਕਿਆ, ਉਹ ਸ਼ਲਾਘਾਯੋਗ ਹੈ। ਅਸੀਂ ਉਹਦੀ ਪ੍ਰਸ਼ੰਸਾ ਕਰਦੇ ਹਾਂ। ਪਠਾਨਕੋਟ ਵਪਾਰ ਮੰਡਲ ਉਹਨਾਂ ਅੱਗੇ ਆਸ ਵੀ ਕਰਦਾ ਹੈ ਕਿ ਇਹੋ ਜਿਹੇ ਪ੍ਰੋਗਰਾਮ ਲਗਾਤਾਰ ਕੰਟੀਨਿਊ ਕਰਨ, ਤਾਂ ਕਿ ਪਠਾਨਕੋਟ ਨੂੰ ਅਵੇਅਰ ਕੀਤਾ ਜਾ ਸਕੇ। ਬਹੁਤ ਬਹੁਤ ਧੰਨਵਾਦ।
15 ਮਾਰਚ ਨੂੰ ਇੱਕ ਪਠਾਨਕੋਟ ਪੁਲਿਸ ਵੱਲੋਂ ਸਾਈਕਲੋਥੌਨ ਕਰਾਈ ਜਾ ਰਹੀ ਹੈ, ਜਿਹਦੇ ਵਿੱਚ ਤਕਰੀਬਨ 550 ਦੇ ਕਰੀਬ ਸਾਈਕਲਿਸਟ ਜਿਹੜੇ ਪਾਰਟਿਸਿਪੇਟ ਕਰ ਰਹੇ ਆ। ਇਹ ਸਾਈਕਲੋਥੌਨ ਜਿਹੜੀ ਹੈਗੀ ਆ, ਡਰੱਗ ਅਵੇਅਰਨੈਸ ਦੇ ਉੱਤੇ ਆ। ਨਸ਼ਾ ਮੁਕਤ ਪੰਜਾਬ ਇਹਦਾ ਸਲੋਗਨ ਹੈ।
ਇਹ ਇੱਥੋਂ ਚੱਲ ਕੇ ਪੂਰੇ ਸ਼ਹਿਰ ਦੇ ਵਿੱਚ ਦੀ ਘੁੰਮ ਕੇ ਲੁੰਬੀਨੀ ਸਟੇਡੀਅਮ ਟਰਮੀਨੇਟ ਕਰੇਗੀ ਔਰ ਦੋ ਜਗ੍ਹਾ ਇਹ ਖੜੀ ਹੋਏਗੀ, ਜਿੱਥੇ ਕਿ ਲੋਕਾਂ ਨੂੰ ਇਸ ਬਾਰੇ ਸੰਦੇਸ਼ ਦਿੱਤਾ ਜਾਏਗਾ ਕਿ ਸਿਹਤਮੰਦ ਜੀਵਨ ਕਿਵੇਂ ਬਤੀਤ ਕਰਨਾ। ਔਰ ਇਹ ਜਿਹੜੀ ਸਾਈਕਲਥੌਨ ਆ, ਇਹਦੇ ਅੱਜ ਦੇ ਜਿਹੜੇ ਮਹਿਮਾਨ ਪਹੁੰਚੇ ਸੈਸ਼ਨ ਜੱਜ ਪਠਾਨਕੋਟ, deputy commissioner Pathankot brigadier Chaubey, air force, BSF ਔਰ ਆਰਮੀ ਦੇ ਜਿਹੜੇ ਹੈਗੇ ਆ ਕਮਾਂਡਿੰਗ ਆਫੀਸਰ ਲੈਵਲ ਦੇ ਅਫਸਰ ਨੇ। ਇਹਦੇ ਚ BSF, army, Punjab police, biking club, ਇਹ ਸਾਰੇ ਪਾਰਟਿਸਿਪੇਟ ਕਰ ਰਹੇ ਆ। Thank you.